ਐਤਵਾਰ ਦੀ ਸ਼ਾਮ ਸੀ। ਗੁਰਚਰਨ ਸਿੰਘ ਆਪਣੇ ਕਮਰੇ ਦੇ ਵਿੱਚ ਪਿਆ ਹੋਇਆ ਸੀ। ਉਸ ਦੀ ਪਤਨੀ ਸਿਮਰਨ ਦੁਪਹਿਰ ਦਾ ਖਾਣਾ ਤਿਆਰ ਕਰ ਰਹੀ ਸੀ। ਦੋਵਾਂ ਦੇ ਵਿਆਹ ਨੂੰ 7 ਸਾਲ ਹੋ ਗਏ ਸੀ ਤੇ ਉਹਨਾਂ ਦਾ ਇੱਕ 5 ਸਾਲ ਦਾ ਪੁੱਤ ਗੁਰਕਿਰਤ ਵੀ ਸੀ। ਪਰਿਵਾਰ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰ ਰਿਹਾ ਸੀ। ਗੁਆਂਢੀ ਵੀ ਉਹਨਾਂ ਦੀਆਂ ਸਿਫਤਾਂ ਕਰਦੇ ਹੋਏ ਨਹੀਂ ਸੀ ਥੱਕਦੇ। ਗੁਰਚਰਨ ਸਿੰਘ ਤੇ ਸਿਮਰਨ ਦੇ ਰਿਸ਼ਤੇ ਦੇ ਵਿੱਚ ਕਦੇ ਵੀ ਕੋਈ ਗਲਤਫਹਿਮੀ ਨਹੀਂ ਸੀ। ਘੱਟੋ-ਘੱਟ ਗੁਰਚਰਨ ਸਿੰਘ ਤਾਂ ਇਹੀ ਸੋਚਦਾ ਸੀ। ਉਸ ਦਿਨ ਸਿਮਰਨ ਆਪਣਾ ਫੋਨ ਘਰੇ ਛੱਡ ਕੇ ਬਾਜ਼ਾਰ ਦੇ ਵਿੱਚ ਗਈ ਸੀ। ਅਚਾਨਕ ਹੀ ਸਿਮਰਨ ਦੇ ਫੋਨ ਤੇ ਇੱਕ ਮੈਸੇਜ ਆਇਆ। ਗੁਰਚਰਨ ਸਿੰਘ ਨੇ ਪਹਿਲਾਂ ਤਾਂ ਧਿਆਨ ਨਹੀਂ ਦਿੱਤਾ ਤੇ ਫਿਰ ਫੋਨ ਤੇ ਲਗਾਤਾਰ ਮੈਸੇਜ ਵੱਜਣ ਲੱਗੇ। ਗੁਰਚਰਨ ਨੇ ਫੋਨ ਚੁੱਕਿਆ ਤੇ ਦੇਖਿਆ, ਸਕਰੀਨ ਦੇ ਉੱਤੇ ਜਿਹੜਾ ਮੈਸੇਜ ਆਇਆ ਸੀ, ਉਸ ਦੇ ਵਿੱਚ ਲਿਖਿਆ ਸੀ, "ਤੈਨੂੰ ਕੱਲ੍ਹ ਮਿਲ ਕੇ ਬਹੁਤ ਵਧੀਆ ਲੱਗਿਆ। ਹੁਣ ਕਦੋਂ ਮਿਲ ਰਹੇ ਹਾਂ ਆਪਾਂ? ਤੁਹਾਡਾ ਇੰਤਜ਼ਾਰ ਕਰਾਂਗਾ।" ਇਸ ਮੈਸੇਜ ਨੂੰ ਪੜ੍ਹਦਿਆਂ ਹੀ ਗੁਰਚਰਨ ਸਿੰਘ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਮੈਸੇਜ ਕਿਸ ਦਾ ਹੈ ਤੇ ਸਿਮਰਨ ਦੇ ਫੋਨ ਤੇ ਕਿਉਂ ਆਇਆ। ਗੁਰਚਰਨ ਸਿੰਘ ਦੇ ਮਨ ਦੇ ਵਿੱਚ ਅਜੀਬ ਜਿਹੇ ਖਿਆਲ ਆਉਣ ਲੱਗੇ। ਉਸ ਨੇ ਮੈਸੇਜ ਖੋਲ੍ਹ ਕੇ ਦੇਖਿਆ, ਉਹ ਮੈਸੇਜ ਕਿਸੇ ਗੁਰਵੀਰ ਸਿੰਘ ਨਾਂ ਦੇ ਵਿਅਕਤੀ ਨੇ ਭੇਜਿਆ ਸੀ। ਗੁਰਚਰਨ ਸਿੰਘ ਦੇ ਮਨ ਦੇ ਵਿੱਚ ਸ਼ੱਕ ਪੈਦਾ ਹੋ ਗਿਆ। ਕੌਣ ਹੈ ਇਹ ਗੁਰਵੀਰ? ਕੀ ਸਿਮਰਨ ਮੈਨੂੰ ਧੋਖਾ ਦੇ ਰਹੀ ਹੈ? ਇਹ ਸੋਚ ਕੇ ਗੁਰਚਰਨ ਸਿੰਘ ਬੇਚੈਨ ਹੋ ਗਿਆ। ਉਸ ਨੇ ਉਦੋਂ ਹੀ ਸਿਮਰਨ ਦੇ ਫੋਨ ਦੇ ਵਿੱਚੋਂ ਪੁਰਾਣੇ ਮੈਸੇਜ ਪੜ੍ਹਨੇ ਸ਼ੁਰੂ ਕੀਤੇ। ਗੁਰਵੀਰ ਦੇ ਕਈ ਮੈਸੇਜ ਪਹਿਲਾਂ ਵੀ ਸਿਮਰਨ ਦੇ ਫੋਨ ਤੇ ਆਏ ਹੋਏ ਸੀ, ਜਿਨ੍ਹਾਂ ਵਿੱਚ ਮੁਲਾਕਾਤ ਦੀਆਂ ਗੱਲਾਂ ਸਾਫ਼-ਸਾਫ਼ ਨਜ਼ਰ ਆ ਰਹੀਆਂ ਸੀ। ਗੁਰਚਰਨ ਸਿੰਘ ਦਾ ਮਨ ਡੋਲ ਗਿਆ। ਉਸ ਦਾ ਵਿਸ਼ਵਾਸ ਸਿਮਰਨ ਤੋਂ ਹੁਣ ਉੱਠਣ ਲੱਗਿਆ। ਸਿਮਰਨ ਬਾਜ਼ਾਰ ਤੋਂ ਘਰ ਆਈ, ਪਰ ਉਸ ਨੂੰ ਦੇਖ ਕੇ ਗੁਰਚਰਨ ਸਿੰਘ ਕੁਝ ਨਾ ਬੋਲਿਆ। ਪਰ ਸਿਮਰਨ ਨੇ ਗੁਰਚਰਨ ਦਾ ਚਿਹਰਾ ਦੇਖ ਕੇ ਪੁੱਛਿਆ, "ਕੀ ਹੋਇਆ? ਤੁਸੀਂ ਠੀਕ ਤਾਂ ਹੋ ਨਾ?" ਗੁਰਚਰਨ ਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਜਵਾਬ ਦਿੱਤਾ, "ਕੁਝ ਨਹੀਂ, ਬਸ ਸਿਰ 'ਚ ਥੋੜ੍ਹਾ ਦਰਦ ਹੈ।" ਪਰ ਅੰਦਰ ਹੀ ਅੰਦਰ ਗੁਰਚਰਨ ਸਿੰਘ ਬੇਚੈਨ ਸੀ। ਉਸ ਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਸਿਮਰਨ ਉਸ ਨੂੰ ਧੋਖਾ ਕਿਉਂ ਦੇ ਰਹੀ ਹੈ। ਉਸ ਦਿਨ ਰਾਤ ਨੂੰ ਗੁਰਚਰਨ ਸਿੰਘ ਠੀਕ ਤਰ੍ਹਾਂ ਦੇ ਨਾਲ ਸੌ ਨਾ ਸਕਿਆ। ਉਸ ਦੇ ਮਨ 'ਚ ਸ਼ੱਕ ਦੀਆਂ ਜੜ੍ਹਾਂ ਮਜ਼ਬੂਤ ਹੋ ਗਈਆਂ ਸੀ। ਅਗਲੇ ਦਿਨ ਦਫ਼ਤਰ ਵਿੱਚ ਵੀ ਗੁਰਚਰਨ ਸਿੰਘ ਦਾ ਮਨ ਨਹੀਂ ਲੱਗਿਆ। ਉਸ ਨੇ ਤੈਅ ਕੀਤਾ ਕਿ ਉਹ ਇਸ ਮਾਮਲੇ ਦੀ ਤਹਿ ਤੱਕ ਜਾ ਕੇ ਰਹੇਗਾ। ਉਸ ਨੇ ਸੱਚ ਦਾ ਪਤਾ ਕਰਨਾ ਸੀ। ਆਖਰ ਕੌਣ ਸੀ ਇਹ ਗੁਰਵੀਰ, ਜਿਸ ਨੇ ਗੁਰਚਰਨ ਸਿੰਘ ਦੀ ਜ਼ਿੰਦਗੀ ਦੇ ਵਿੱਚ ਇਹ ਤੂਫਾਨ ਖੜ੍ਹਾ ਕਰ ਦਿੱਤਾ ਸੀ? ਗੁਰਚਰਨ ਸਿੰਘ ਫੈਸਲਾ ਕੀਤਾ ਕਿ ਉਹ ਸੱਚ ਦਾ ਪਤਾ ਕਰੇਗਾ। ਉਸੇ ਦਿਨ ਸ਼ਾਮ ਨੂੰ ਦਫ਼ਤਰ ਦੇ ਵਿੱਚੋਂ ਨਿਕਲਦੇ ਹੋਏ ਉਸ ਨੇ ਸਿਮਰਨ ਨੂੰ ਫੋਨ ਕੀਤਾ ਤੇ ਕਿਹਾ, "ਸਿਮਰਨ, ਅੱਜ ਮੈਨੂੰ ਦਫ਼ਤਰ ਦੇ ਵਿੱਚ ਕੰਮ ਹੈ, ਮੈਂ ਲੇਟ ਹੋ ਜਾਵਾਂਗਾ, ਤਾਂ ਤੂੰ ਖਾਣਾ ਖਾ ਲਈਂ।" ਅੱਗਿਓਂ ਸਿਮਰਨ ਨੇ ਬਹੁਤ ਹੀ ਪਿਆਰ ਦੇ ਨਾਲ ਕਿਹਾ, "ਠੀਕ ਹੈ, ਜ਼ਿਆਦਾ ਟਾਈਮ ਨਾ ਲਗਾਇਓ, ਗੁਰਕਿਰਤ ਵੀ ਤੁਹਾਡਾ ਇੰਤਜ਼ਾਰ ਕਰਦਾ ਹੈ।" ਫੋਨ ਰੱਖਦੇ ਹੀ ਗੁਰਚਰਨ ਦਾ ਮਨ ਗੁੱਸੇ ਦੇ ਨਾਲ ਭਰ ਗਿਆ। ਉਸ ਨੂੰ ਸਿਮਰਨ ਦੇ ਅਜਿਹੇ ਵਿਵਹਾਰ ਤੇ ਗੁੱਸਾ ਆ ਰਿਹਾ ਸੀ। ਉਹ ਸਿੱਧੇ ਆਪਣੇ ਦੋਸਤ ਨੂੰ ਮਿਲਣ ਚਲਾ ਗਿਆ। ਗੁਰਚਰਨ ਤੇ ਉਹ ਵਿਅਕਤੀ ਬਚਪਨ ਦੇ ਦੋਸਤ ਸੀ ਤੇ ਗੁਰਚਰਨ ਨੂੰ ਉਸ ਤੋਂ ਵਧੀਆ ਸਲਾਹ ਦੇਣ ਵਾਲਾ ਹੋਰ ਕੋਈ ਨਹੀਂ ਸੀ।
ਆਪਣੇ ਦੋਸਤ ਨੂੰ ਮਿਲਦਿਆਂ ਹੀ ਉਸਨੇ ਸਾਰੀ ਗੱਲ ਆਪਣੇ ਦੋਸਤ ਨੂੰ ਦੱਸੀ। ਉਸ ਦਾ ਦੋਸਤ ਨੇ ਸੁਣਦਿਆਂ ਹੀ ਬੋਲਿਆ, "ਦੇਖ ਬ੍ਰੋ, ਜਲਦਬਾਜ਼ੀ ਨਾ ਕਰ। ਇੱਕ ਮੈਸੇਜ ਨੂੰ ਦੇਖ ਕੇ ਇੰਨੀ ਜਲਦੀ ਕਿਸੇ ਵੀ ਨਤੀਜੇ ਤੇ ਨਾ ਪਹੁੰਚ। ਹੋ ਸਕਦਾ ਹੈ ਕਿ ਇਹ ਕੋਈ ਗਲਤਫਹਿਮੀ ਹੋਵੇ।" ਗੁਰਚਰਨ ਸਿੰਘ ਨੇ ਬੇਚੈਨ ਹੋ ਕੇ ਕਿਹਾ, "ਪਰ ਅਭਿਸ਼ੇਕ, ਮੈਂ ਖੁਦ ਉਸਦੇ ਫੋਨ ਤੇ ਮੈਸੇਜ ਪੜ੍ਹੇ ਨੇ। ਉਹ ਗੁਰਵੀਰ ਸਿੰਘ ਨਾਂ ਦੇ ਵਿਅਕਤੀ ਸਿਮਰਨ ਦੇ ਨਾਲ ਮਿਲਣ ਦੀਆਂ ਗੱਲਾਂ ਕਰ ਰਿਹਾ ਸੀ।" ਅਭਿਸ਼ੇਕ ਨੇ ਆਰਾਮ ਦੇ ਨਾਲ ਕਿਹਾ, "ਦੇਖ ਗੁਰਚਰਨ, ਗੁੱਸੇ ਦੇ ਨਾਲ ਕੋਈ ਵੀ ਹੱਲ ਨਹੀਂ ਹੋਵੇਗਾ। ਪਹਿਲਾਂ ਇਹ ਪਤਾ ਕਰ ਕਿ ਗੁਰਵੀਰ ਆਖਿਰ ਹੈ ਕੌਣ, ਉਸ ਤੋਂ ਬਾਅਦ ਹੀ ਕਿਸੇ ਨਤੀਜੇ ਤੇ ਪਹੁੰਚੀਂ।" ਅਭਿਸ਼ੇਕ ਦੀ ਸਲਾਹ ਮੰਨਦੇ ਹੋਏ ਗੁਰਚਰਨ ਸਿੰਘ ਨੇ ਅਗਲੇ ਦਿਨ ਹੀ ਸਿਮਰਨ ਦਾ ਪਿੱਛਾ ਕਰਨ ਲੱਗਿਆ। ਉਸ ਨੂੰ ਯਕੀਨ ਸੀ ਕਿ ਜੇਕਰ ਸਿਮਰਨ ਦਾ ਕਿਸੇ ਹੋਰ ਦੇ ਨਾਲ ਕੋਈ ਰਿਸ਼ਤਾ ਹੈ ਤਾਂ ਉਹ ਉਸ ਨੂੰ ਜ਼ਰੂਰ ਮਿਲੇਗੀ। ਅਗਲੇ 2 ਦਿਨਾਂ ਤੱਕ ਗੁਰਚਰਨ ਸਿੰਘ ਨੇ ਸਿਮਰਨ ਤੇ ਨਜ਼ਰ ਰੱਖੀ, ਪਰ ਕੋਈ ਵੀ ਹੱਲ ਨਾ ਮਿਲਿਆ। ਗੁਰਚਰਨ ਸਿੰਘ ਨੂੰ ਲੱਗਿਆ ਕਿ ਸ਼ਾਇਦ ਉਹ ਗਲਤ ਸੋਚ ਰਿਹਾ ਸੀ, ਪਰ ਤੀਜੇ ਦਿਨ ਅਚਾਨਕ ਹੀ ਸਾਰਾ ਕੁਝ ਬਦਲ ਗਿਆ। ਦੁਪਹਿਰ ਦੇ ਵਕਤ ਸਿਮਰਨ ਘਰ ਤੋਂ ਗਈ ਤੇ ਗੁਰਚਰਨ ਸਿੰਘ ਵੀ ਲੁਕਦੇ ਹੋਏ ਉਸ ਦਾ ਪਿੱਛਾ ਕਰਨ ਲੱਗਿਆ। ਸਿਮਰਨ ਇੱਕ ਕੌਫੀ ਸ਼ਾਪ ਤੇ ਪਹੁੰਚੀ। ਗੁਰਚਰਨ ਸਿੰਘ ਵੀ ਪਿੱਛੇ ਕਰਦੇ ਹੋਏ ਉੱਥੇ ਹੀ ਪਹੁੰਚਿਆ। ਉਸ ਨੇ ਦੇਖਿਆ ਕਿ ਇੱਕ ਵਿਅਕਤੀ ਪਹਿਲਾਂ ਹੀ ਟੇਬਲ ਤੇ ਬੈਠਿਆ ਸੀ। ਸਿਮਰਨ ਉਸ ਵਿਅਕਤੀ ਕੋਲ ਗਈ ਤੇ ਦੋਵੇਂ ਆਪਸ ਦੇ ਵਿੱਚ ਗੱਲਾਂ ਕਰਨ ਲੱਗੇ। ਗੁਰਚਰਨ ਸਿੰਘ ਦਾ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕਣ ਲੱਗਿਆ। ਉਹ ਸਮਝ ਗਿਆ ਸੀ ਕਿ ਇਹ ਉਹੀ ਗੁਰਵੀਰ ਹੈ। ਦੋਵਾਂ ਦੀ ਦੋਸਤੀ ਸਾਫ਼-ਸਾਫ਼ ਨਜ਼ਰ ਆ ਰਹੀ ਸੀ। ਪਰ ਅਚਾਨਕ ਹੀ ਸਿਮਰਨ ਰੋਣ ਲੱਗੀ। ਗੁਰਚਰਨ ਸਿੰਘ ਦੂਰ ਤੋਂ ਦੇਖ ਰਿਹਾ ਸੀ ਤੇ ਉਸ ਦਾ ਮਨ ਬੇਚੈਨ ਹੋ ਰਿਹਾ ਸੀ। ਸਿਮਰਨ ਤੇ ਗੁਰਵੀਰ ਦੀਆਂ ਗੱਲਾਂ ਉਸ ਨੂੰ ਸੁਣਾਈ ਨਹੀਂ ਦੇ ਰਹੀਆਂ ਸੀ, ਪਰ ਇਹ ਗੱਲ ਸਾਫ਼ ਸੀ ਕਿ ਸਿਮਰਨ ਪਰੇਸ਼ਾਨ ਸੀ। ਥੋੜ੍ਹੀ ਦੇਰ ਬਾਅਦ ਸਿਮਰਨ ਉੱਥੋਂ ਚਲੀ ਗਈ ਤੇ ਗੁਰਵੀਰ ਵੀ ਉੱਠ ਕੇ ਚਲਾ ਗਿਆ। ਗੁਰਚਰਨ ਸਿੰਘ ਜਲਦੀ-ਜਲਦੀ ਘਰ ਪਹੁੰਚਿਆ ਤੇ ਸਿਮਰਨ ਦੇ ਵਾਪਸ ਆਉਣ ਦਾ ਇੰਤਜ਼ਾਰ ਕਰਨ ਲੱਗਿਆ। ਜਦੋਂ ਸਿਮਰਨ ਘਰ ਆਈ ਤਾਂ ਉਸ ਨੇ ਨੋਰਮਲ ਹੀ ਵਿਵਹਾਰ ਕੀਤਾ। ਗੁਰਚਰਨ ਸਿੰਘ ਨੇ ਫੈਸਲਾ ਕੀਤਾ ਕਿ ਹੁਣ ਉਹ ਖੁੱਲ੍ਹ ਕੇ ਸਵਾਲ ਪੁੱਛੇਗਾ। ਰਾਤ ਦੇ ਖਾਣੇ ਤੋਂ ਬਾਅਦ ਗੁਰਚਰਨ ਸਿੰਘ ਨੇ ਕਿਹਾ, "ਸਿਮਰਨ, ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ।" ਸਿਮਰਨ ਨੇ ਹੈਰਾਨੀ ਦੇ ਨਾਲ ਪੁੱਛਿਆ, "ਹਾਂਜੀ, ਬੋਲੋ।" ਗੁਰਚਰਨ ਸਿੰਘ ਨੇ ਸਿੱਧਾ ਹੀ ਪੁੱਛਿਆ, "ਤੇਰੀ ਗੁਰਵੀਰ ਦੇ ਨਾਲ ਕੀ ਦੋਸਤੀ ਹੈ?" ਸਿਮਰਨ ਇੱਕਦਮ ਘਬਰਾ ਗਈ। ਉਸਨੇ ਘਬਰਾਉਂਦੇ ਹੋਏ ਕਿਹਾ, "ਕੌਣ ਗੁਰਵੀਰ?" ਜਿਸ ਦੇ ਨਾਲ ਕੌਫੀ ਸ਼ਾਪ ਤੇ ਕੌਫੀ ਪੀ ਰਹੀ ਸੀ। ਗੁਰਚਰਨ ਸਿੰਘ ਨੇ ਗੁੱਸੇ ਵਿੱਚ ਕਿਹਾ। ਸਿਮਰਨ ਨੇ ਕੁਝ ਟਾਈਮ ਚੁੱਪ ਰਹਿਣ ਤੋਂ ਬਾਅਦ ਕਿਹਾ, "ਗੁਰਚਰਨ, ਮੈਂ ਤੈਨੂੰ ਸਾਰਾ ਕੁਝ ਦੱਸਣਾ ਚਾਹੁੰਦੀ ਸੀ, ਪਰ ਸਹੀ ਟਾਈਮ ਦਾ ਇੰਤਜ਼ਾਰ ਕਰ ਰਹੀ ਸੀ। ਗੁਰਵੀਰ ਮੇਰਾ ਕਾਲਜ ਦਾ ਦੋਸਤ ਹੈ। ਉਹ ਹੁਣੇ-ਹੁਣੇ ਇਸ ਸ਼ਹਿਰ ਦੇ ਵਿੱਚ ਆਇਆ ਹੈ, ਪਰ ਤੂੰ ਇਹ ਗੱਲ ਮੇਰੇ ਤੋਂ ਲੁਕੋਈ ਕਿਉਂ?" ਗੁਰਚਰਨ ਸਿੰਘ ਦਾ ਗੁੱਸਾ ਸਾਫ਼-ਸਾਫ਼ ਨਜ਼ਰ ਆ ਰਿਹਾ ਸੀ। ਸਿਮਰਨ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। "ਕਿਉਂਕਿ ਮੈਨੂੰ ਡਰ ਸੀ ਕਿ ਤੁਸੀਂ ਗਲਤ ਸਮਝੋਗੇ। ਅਸੀਂ ਸਿਰਫ ਇੱਕ ਵਧੀਆ ਦੋਸਤ ਹਾਂ, ਉਸ ਤੋਂ ਜ਼ਿਆਦਾ ਕੁਝ ਨਹੀਂ। ਗੁਰਚਰਨ ਨੇ ਗੁੱਸੇ ਵਿੱਚ ਕਿਹਾ, "ਜੇਕਰ ਤੁਸੀਂ ਦੋਸਤ ਹੋ ਤਾਂ ਫਿਰ ਮੈਸੇਜ ਤੇ ਮਿਲਣ ਦੀਆਂ ਗੱਲਾਂ ਕਿਉਂ ਲੁਕੋਈਆਂ?" ਸਿਮਰਨ ਨੇ ਕਿਹਾ ਕਿ ਉਹ ਪਰੇਸ਼ਾਨੀ ਦੇ ਵਿੱਚ ਹੈ, ਬਸ ਮੈਂ ਉਸ ਦੀ ਮਦਦ ਕਰ ਰਹੀ ਸੀ।
ਪਰ ਮੈਂ ਤੁਹਾਨੂੰ ਸੱਚ ਨਹੀਂ ਦੱਸ ਸਕਦੀ ਸੀ। ਮੈਨੂੰ ਡਰ ਸੀ ਕਿ ਇਹ ਗੱਲ ਤੁਸੀਂ ਗਲਤ ਨਾ ਸਮਝੋ। ਗੁਰਚਰਨ ਸਿੰਘ ਦੇ ਮਨ ਦੇ ਵਿੱਚ ਡਾਊਟ ਸੀ। ਉਹਨੂੰ ਸਿਮਰਨ ਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਉਸ ਨੇ ਪਿਆਰ ਦੇ ਨਾਲ ਕਿਹਾ ਕਿ ਜੇਕਰ ਤੁਸੀਂ ਸੱਚ ਬੋਲ ਰਹੇ ਹੋ ਤਾਂ ਮੈਂ ਉਸ ਨੂੰ ਮਿਲਣਾ ਚਾਹੁੰਦਾ ਹਾਂ। ਮੈਂ ਖੁਦ ਦੇਖਣਾ ਚਾਹੁੰਦਾ ਹਾਂ ਕਿ ਉਹ ਕੀ ਚਾਹੁੰਦਾ ਹੈ। ਸਿਮਰਨ ਨੇ 2 ਮਿੰਟ ਚੁੱਪ ਰਹਿਣ ਤੋਂ ਬਾਅਦ ਕਿਹਾ, ਠੀਕ ਹੈ, ਮੈਂ ਤੈਨੂੰ ਉਸ ਦੇ ਨਾਲ ਮਿਲਵਾ ਦੇਵਾਂਗੀ, ਫਿਰ ਖੁਦ ਫੈਸਲਾ ਕਰ ਲਈਂ। ਗੁਰਚਰਨ ਸਿੰਘ ਸਹਿਮਤ ਹੋ ਗਿਆ, ਪਰ ਮਨ ਦੇ ਅੰਦਰ ਉਸ ਦਾ ਸ਼ੱਕ ਹਲੇ ਵੀ ਸੱਤਵੇਂ ਅਸਮਾਨ ਤੇ ਸੀ। ਆਉਣ ਵਾਲੇ ਦਿਨਾਂ ਵਿੱਚ ਕੀ ਹੋਣ ਵਾਲਾ ਸੀ, ਇਹ ਸ਼ਾਇਦ ਹਲੇ ਕੋਈ ਵੀ ਨਹੀਂ ਜਾਣਦਾ ਸੀ। ਗੁਰਚਰਨ ਸਿੰਘ ਨੇ ਸਿਮਰਨ ਨੂੰ ਮੌਕਾ ਦਿੱਤਾ ਤੇ ਇੰਤਜ਼ਾਰ ਕੀਤਾ ਕਿ ਉਹ ਉਸ ਨੂੰ ਗੁਰਵੀਰ ਨਾਲ ਮਿਲਵਾਵੇ। ਅਗਲੇ ਦਿਨ ਸਿਮਰਨ ਨੇ ਗੁਰਵੀਰ ਨੂੰ ਘਰ ਬੁਲਾ ਲਿਆ। ਗੁਰਵੀਰ ਘਰ ਆਇਆ ਤੇ ਬਹੁਤ ਹੀ ਪਿਆਰ ਦੇ ਨਾਲ ਗੁਰਚਰਨ ਸਿੰਘ ਨੂੰ ਮਿਲਿਆ। ਗੁਰਵੀਰ ਬਹੁਤ ਹੀ ਸੁਲਝਿਆ ਹੋਇਆ ਤੇ ਸ਼ਾਂਤ ਵਿਅਕਤੀ ਸੀ। ਗੁਰਚਰਨ ਸਿੰਘ ਨੇ ਸਿੱਧਾ ਪੁੱਛਿਆ ਕਿ ਗੁਰਵੀਰ, ਕੀ ਤੈਨੂੰ ਨਹੀਂ ਲੱਗਦਾ ਕਿ ਕਿਸੇ ਵਿਆਹੀ ਹੋਈ ਔਰਤ ਨੂੰ ਇਕੱਲੇ ਮਿਲਣਾ ਠੀਕ ਹੈ? ਗੁਰਵੀਰ ਨੇ ਝਿਜਕਦੇ ਹੋਏ ਜਵਾਬ ਦਿੱਤਾ, ਸਰ, ਮੇਰੀ ਤੇ ਸਿਮਰਨ ਦੀ ਦੋਸਤੀ ਕਾਲਜ ਟਾਈਮ ਤੋਂ ਹੈ। ਮੈਂ ਉਸ ਦੀ ਇੱਜ਼ਤ ਕਰਦਾ ਹਾਂ। ਅਸੀਂ ਬਸ ਵਧੀਆ ਦੋਸਤ ਹਾਂ, ਹੋਰ ਕੁਝ ਨਹੀਂ। ਗੁਰਚਰਨ ਸਿੰਘ ਨੇ ਕਿਹਾ ਕਿ ਫਿਰ ਏਦਾਂ ਲੁਕ-ਲੁਕ ਕੇ ਮਿਲਣ ਦੀ ਕੀ ਲੋੜ ਸੀ? ਗੁਰਵੀਰ ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਬੋਲਿਆ, ਦਰਅਸਲ ਸਿਮਰਨ ਨੇ ਮੇਰੇ ਨਾਲ ਕੁਝ ਗੱਲਾਂ ਸ਼ੇਅਰ ਕੀਤੀਆਂ ਸੀ, ਜਿਹੜੀਆਂ ਗੱਲਾਂ ਉਹ ਤੁਹਾਨੂੰ ਕਹਿਣ ਤੋਂ ਡਰ ਰਹੀ ਸੀ। ਗੁਰਚਰਨ ਸਿੰਘ ਹੈਰਾਨ ਹੋ ਗਿਆ, ਅਜਿਹੀਆਂ ਕਿਹੜੀਆਂ ਗੱਲਾਂ? ਸਿਮਰਨ ਵਿੱਚ ਹੀ ਬੋਲ ਪਈ, ਗੁਰਵੀਰ, ਪਲੀਜ਼ ਹਾਲੇ ਨਾ ਦੱਸੋ, ਮੈਂ ਬਾਅਦ ਵਿੱਚ ਖੁਦ ਦੱਸ ਦਿਆਂਗੀ। ਗੁਰਵੀਰ ਨੇ ਸਿਰ ਨੀਚੇ ਕਰ ਲਿਆ ਤੇ ਉੱਥੋਂ ਚਲਾ ਗਿਆ। ਗੁਰਚਰਨ ਸਿੰਘ ਦਾ ਸ਼ੱਕ ਹੋਰ ਵੀ ਜ਼ਿਆਦਾ ਵੱਧ ਗਿਆ। ਉਸ ਨੇ ਸਿਮਰਨ ਨੂੰ ਸਖਤੀ ਦੇ ਨਾਲ ਪੁੱਛਿਆ, ਸਿਮਰਨ, ਹੁਣ ਤੂੰ ਸੱਚ ਬੋਲੇਂਗੀ ਜਾਂ ਫਿਰ ਮੈਂ ਤੇਰੇ ਘਰ ਵਾਲਿਆਂ ਨੂੰ ਬੁਲਾਵਾਂ? ਸਿਮਰਨ ਰੋ ਪਈ ਤੇ ਕਿਹਾ, ਗੁਰਚਰਨ, ਸੱਚ ਇਹ ਹੈ ਕਿ ਗੁਰਵੀਰ ਮੇਰਾ ਕਾਲਜ ਦਾ ਦੋਸਤ ਹੀ ਨਹੀਂ, ਮੇਰਾ ਪਹਿਲਾ ਪਿਆਰ ਵੀ ਸੀ। ਅਸੀਂ ਇੱਕ ਦੂਜੇ ਦੇ ਨਾਲ ਵਿਆਹ ਦਾ ਵਾਅਦਾ ਵੀ ਕੀਤਾ ਸੀ, ਪਰ ਪਰਿਵਾਰ ਦੀ ਮਰਜ਼ੀ ਦੇ ਕਾਰਨ ਸਾਡੇ ਵਿਆਹ ਨਹੀਂ ਹੋ ਸਕਿਆ। ਉਸ ਤੋਂ ਬਾਅਦ ਤੁਸੀਂ ਮੇਰੀ ਜ਼ਿੰਦਗੀ ਵਿੱਚ ਆਏ। ਮੈਂ ਕਦੇ ਵੀ ਵਿਆਹ ਤੋਂ ਬਾਅਦ ਗੁਰਵੀਰ ਦੇ ਨਾਲ ਗੱਲ ਨਹੀਂ ਕੀਤੀ ਤੇ ਕੁਝ ਦਿਨ ਪਹਿਲਾਂ ਅਚਾਨਕ ਹੀ ਉਹ ਮੇਰੀ ਜ਼ਿੰਦਗੀ ਵਿੱਚ ਆਇਆ। ਗੁਰਚਰਨ ਸਿੰਘ ਦਾ ਚਿਹਰਾ ਉਤਰ ਗਿਆ। ਕਿਉਂ ਆਇਆ ਉਹ ਤੇਰੀ ਜ਼ਿੰਦਗੀ ਦੇ ਵਿੱਚ ਵਾਪਸ? ਸਿਮਰਨ ਨੇ ਰੋਂਦੇ ਹੋਏ ਕਿਹਾ, ਕਿਉਂਕਿ ਅਚਾਨਕ ਉਸਨੇ ਮੇਰੇ ਸਾਹਮਣੇ ਇੱਕ ਅਜਿਹੀ ਗੱਲ ਖੋਲ੍ਹ ਦਿੱਤੀ ਕਿ ਸਾਡੀ ਇੱਕ ਧੀ ਹੈ, ਜਿਸ ਦਾ ਜਨਮ ਉਦੋਂ ਹੋਇਆ ਸੀ ਜਦੋਂ ਅਸੀਂ ਕਾਲਜ ਦੇ ਵਿੱਚ ਨਾਲ ਸੀ। ਉਸਨੇ ਕਿਹਾ ਕਿ ਉਸਨੇ ਉਸ ਧੀ ਨੂੰ ਇਕੱਲੇ ਹੀ ਪਾਲਿਆ। ਗੁਰਚਰਨ ਸਿੰਘ ਇਹ ਸੁਣ ਕੇ ਹੈਰਾਨ ਹੋ ਗਿਆ। ਉਸ ਦੇ ਪੈਰਾਂ ਥੱਲੋਂ ਸੱਚੀ ਹੀ ਜ਼ਮੀਨ ਖਿਸਕ ਗਈ ਸੀ। ਉਸ ਨੂੰ ਯਕੀਨ ਹੀ ਨਹੀਂ ਹੋਇਆ ਕਿ ਸਿਮਰਨ ਦੇ ਬੀਤੇ ਹੋਈ ਜ਼ਿੰਦਗੀ ਅਜਿਹਾ ਕੁਝ ਹੋ ਸਕਦਾ ਹੈ। ਕੀ ਤੁਸੀਂ ਸੱਚ ਕਹਿ ਰਹੇ ਹੋ? ਸਿਮਰਨ ਨੇ ਕੰਬਦੀ ਹੋਈ ਆਵਾਜ਼ ਦੇ ਵਿੱਚ ਕਿਹਾ, ਹਾਂ, ਗੁਰਵੀਰ ਚਾਹੁੰਦਾ ਸੀ ਕਿ ਮੈਂ ਇੱਕ ਵਾਰ ਉਸ ਧੀ ਨੂੰ ਮਿਲ ਲਾਂ, ਪਰ ਮੈਨੂੰ ਡਰ ਸੀ ਕਿ ਇਹ ਸਭ ਕੁਝ ਪਤਾ ਲੱਗਣ ਤੋਂ ਬਾਅਦ ਤੁਸੀਂ ਮੈਨੂੰ ਮਾਫ ਨਹੀਂ ਕਰੋਗੇ। ਗੁਰਚਰਨ ਸਿੰਘ ਨੂੰ ਸਦਮਾ ਲੱਗਿਆ ਸੀ, ਪਰ ਉਸਨੇ ਆਪਣੇ ਆਪ ਨੂੰ ਸ਼ਾਂਤ ਕੀਤਾ ਤੇ ਪੁੱਛਿਆ, ਹੁਣ ਕੀ ਕਰਨਾ ਚਾਹੁੰਦੇ ਹੋ ਤੁਸੀਂ? ਤਾਂ ਸਿਮਰਨ ਨੇ ਕਿਹਾ ਕਿ ਬਸ ਇੱਕ ਵਾਰ ਮੈਂ ਉਸ ਬੱਚੀ ਨੂੰ ਦੇਖਣਾ ਚਾਹੁੰਦੀ ਹਾਂ। ਉਸ ਤੋਂ ਬਾਅਦ ਫੈਸਲਾ ਤੁਹਾਡਾ। ਗੁਰਚਰਨ ਸਿੰਘ ਨੇ ਫੈਸਲਾ ਕੀਤਾ ਕਿ ਉਹ ਖੁਦ ਵੀ ਉਸ ਬੱਚੀ ਨੂੰ ਮਿਲੇਗਾ, ਪਰ ਉਸ ਨੂੰ ਅੰਦਾਜ਼ਾ ਨਹੀਂ ਸੀ ਕਿ ਇਹ ਇੱਕ ਮੁਲਾਕਾਤ ਉਸ ਨੂੰ ਇੱਕ ਵੱਡੀ ਸਾਜ਼ਿਸ਼ ਦੇ ਜਾਲ ਦੇ ਵਿੱਚ ਫਸਾ ਦੇਵੇਗੀ। ਸਿਮਰਨ ਦੇ ਖੁਲਾਸੇ ਤੋਂ ਬਾਅਦ ਗੁਰਚਰਨ ਸਿੰਘ ਦੀ ਜ਼ਿੰਦਗੀ ਜਿਵੇਂ ਉਲਝ ਜਿਹੀ ਗਈ। ਉਸ ਤੋਂ ਬਾਅਦ ਦੋਵਾਂ ਦੇ ਵਿੱਚ ਕੁਝ ਦੇਰ ਲਈ ਇੱਕ ਦੂਸਰੇ ਨਾਲ ਬੋਲਣਾ ਹੀ ਬੰਦ ਕਰ ਗਏ। ਗੁਰਚਰਨ ਸਿੰਘ ਅੰਦਰ ਹੀ ਅੰਦਰ ਇਸ ਸੱਚ ਨੂੰ ਸਵੀਕਾਰ ਕਰਨ ਦੇ ਲਈ ਜੂਝ ਰਿਹਾ ਸੀ ਕਿ ਉਸ ਦੀ ਪਤਨੀ ਦਾ ਇੱਕ ਅਜਿਹਾ ਸੱਚ ਜਿਸ ਤੋਂ ਹੁਣ ਤੱਕ ਅਣਜਾਣ ਸੀ। ਸਿਮਰਨ ਵੀ ਹੁਣ ਉਸ ਗੱਲ ਤੋਂ ਬਾਅਦ ਬੋਝ ਤਲੇ ਦਬ ਗਈ ਸੀ। ਇੱਕ ਦਿਨ ਸਵੇਰੇ ਸਿਮਰਨ ਨੇ ਗੁਰਚਰਨ ਸਿੰਘ ਨੂੰ ਕਿਹਾ, ਮੈਂ ਉਸ ਬੱਚੇ ਨੂੰ ਬਸ ਇੱਕ ਵਾਰ ਮਿਲਣਾ ਚਾਹੁੰਦੀ ਹਾਂ, ਬਸ ਇੱਕ ਵਾਰ। ਗੁਰਚਰਨ ਸਿੰਘ ਨੇ ਕਿਹਾ, ਠੀਕ ਹੈ, ਮੈਂ ਵੀ ਤੁਹਾਡੇ ਨਾਲ ਜਾਵਾਂਗਾ। ਦੋਵੇਂ ਹੀ ਅਗਲੇ ਦਿਨ ਗੁਰਵੀਰ ਦੇ ਦੱਸੇ ਹੋਏ ਪਤੇ ਤੇ ਪਹੁੰਚ ਗਏ। ਦਰਵਾਜ਼ਾ ਗੁਰਵੀਰ ਨੇ ਹੀ ਖੋਲ੍ਹਿਆ। ਘਰ ਦੇ ਅੰਦਰ ਜਦੋਂ ਦੇਖਿਆ, ਇੱਕ ਛੋਟੀ ਬੱਚੀ ਖੇਡਦੀ ਹੋਈ ਮਿਲੀ, ਜਿਸ ਦੀ ਉਮਰ ਲਗਭਗ 7 ਸਾਲ ਦੀ ਸੀ। ਬੱਚੀ ਦੀ ਸ਼ਕਲ ਸਿਮਰਨ ਦੇ ਨਾਲ ਬਹੁਤ ਮਿਲਦੀ ਸੀ। ਸਿਮਰਨ ਉਸ ਨੂੰ ਦੇਖ ਕੇ ਆਪਣੇ ਹੰਝੂ ਨਾ ਰੋਕ ਸਕੀ। ਬੱਚੇ ਦਾ ਨਾਮ ਅਨੰਨਿਆ ਸੀ। ਗੁਰਵੀਰ ਨੇ ਕਿਹਾ, ਸਿਮਰਨ, ਇਹ ਸਾਡੀ ਧੀ ਹੈ। ਮੈਂ ਇਹਨੂੰ ਤੁਹਾਡੇ ਬਿਨਾਂ ਹੀ ਪਾਲ ਪੋਸ ਕੇ ਵੱਡਾ ਕੀਤਾ ਹੈ, ਪਰ ਹੁਣ ਮੈਨੂੰ ਲੱਗਦਾ ਹੈ ਕਿ ਇਸ ਨੂੰ ਹੁਣ ਤੁਹਾਡੀ ਜ਼ਰੂਰਤ ਹੈ। ਸਿਮਰਨ ਨੇ ਭਾਵੁਕ ਹੋ ਕੇ ਉਸ ਛੋਟੀ ਜਿਹੀ ਬੱਚੀ ਨੂੰ ਗਲ ਨਾਲ ਲਾ ਲਿਆ। ਗੁਰਬਚਨ ਸਿੰਘ ਦੂਰ ਖੜ੍ਹ ਕੇ ਚੁੱਪਚਾਪ ਦੇਖ ਰਿਹਾ ਸੀ। ਉਸ ਦਾ ਦਿਲ ਦੁੱਖਾਂ ਦੇ ਨਾਲ ਭਰਿਆ ਹੋਇਆ ਸੀ। ਪਰ ਵਾਪਸ ਜਾਂਦੇ ਸਮੇਂ ਜਦੋਂ ਸਿਮਰਨ ਨੇ ਕਿਹਾ ਕਿ ਅਸੀਂ ਇਹਨੂੰ ਆਪਣੇ ਨਾਲ ਰੱਖ ਸਕਦੇ ਹਾਂ, ਗੁਰਚਰਨ ਨੇ ਗੁੱਸੇ ਦੇ ਵਿੱਚ ਜਵਾਬ ਦਿੱਤਾ, ਤੁਹਾਨੂੰ ਕੀ ਲੱਗਦਾ ਹੈ ਇਹ ਇੰਨਾ ਆਸਾਨ ਹੈ? ਪਹਿਲਾਂ ਤੁਸੀਂ ਇੰਨਾ ਵੱਡਾ ਸੱਚ ਲੁਕੋਇਆ, ਹੁਣ ਇਸ ਬੱਚੀ ਨੂੰ ਘਰ ਦੇ ਵਿੱਚ ਲਿਆਉਣ ਦੀਆਂ ਗੱਲਾਂ ਕਰ ਰਹੇ ਹੋ। ਮੇਰੇ ਪਰਿਵਾਰ ਤੇ ਆਪਣੇ ਪੁੱਤ ਗੁਰਕਿਰਤ ਨੂੰ ਅਸੀਂ ਕੀ ਜਵਾਬ ਦੇਵਾਂਗੇ? ਸਿਮਰਨ ਦੀਆਂ ਅੱਖਾਂ ਫਿਰ ਤੋਂ ਹੰਝੂਆਂ ਦੇ ਨਾਲ ਭਰ ਗਈਆਂ। ਉਸ ਨੇ ਹੌਲੀ ਜਿਹੀ ਕਿਹਾ, ਮੈਂ ਜਾਣਦੀ ਹਾਂ ਕਿ ਮੇਰੇ ਤੋਂ ਗਲਤੀ ਹੋਈ ਹੈ, ਪਰ ਬੱਚੀ ਦੀ ਕੀ ਗਲਤੀ ਹੈ? ਉਹ ਸਾਡੀ ਵਜ੍ਹਾ ਦੇ ਨਾਲ ਕਿਉਂ ਭੁਗਤੇ? ਘਰ ਵਾਪਸ ਜਾ ਕੇ ਗੁਰਚਰਨ ਸਿੰਘ ਪੂਰੀ ਰਾਤ ਸੋਚਦਾ ਰਿਹਾ। ਉਹ ਸਮਝ ਨਹੀਂ ਪਾ ਰਿਹਾ ਸੀ ਕਿ ਉਸ ਨੂੰ ਕੀ ਕਰਨਾ ਚਾਹੀਦਾ ਹੈ। ਇੱਕ ਦਿਨ ਇੱਕ ਅਣਜਾਣ ਨੰਬਰ ਤੋਂ ਗੁਰਚਰਨ ਸਿੰਘ ਦੇ ਮੋਬਾਈਲ ਤੇ ਮੈਸੇਜ ਆਇਆ, ਗੁਰਵੀਰ ਤੇ ਭਰੋਸਾ ਨਾ ਕਰੋ, ਉਹ ਜਿਵੇਂ ਦਿਖਦਾ ਹੈ ਉਵੇਂ ਦਾ ਨਹੀਂ ਹੈ। ਇਹ ਮੈਸੇਜ ਦੇਖ ਕੇ ਗੁਰਚਰਨ ਸਿੰਘ ਘਬਰਾ ਗਿਆ। ਉਸ ਨੂੰ ਲੱਗਿਆ ਕਿ ਇਸ ਮਾਮਲੇ ਦੇ ਵਿੱਚ ਹਲੇ ਹੋਰ ਵੀ ਕੁਝ ਲੁਕਿਆ ਹੋਇਆ ਹੈ। ਉਸ ਨੇ ਉਸੇ ਨੰਬਰ ਤੇ ਕਾਲ ਕੀਤਾ, ਪਰ ਫੋਨ ਬੰਦ ਆ ਰਿਹਾ ਸੀ। ਅਗਲੇ ਦਿਨ ਦਫ਼ਤਰ ਤੋਂ ਵਾਪਸ ਆਉਂਦੇ ਹੋਏ ਉਸ ਨੂੰ ਮਹਿਸੂਸ ਹੋਇਆ ਕਿ ਕੋਈ ਉਸ ਦਾ ਪਿੱਛਾ ਕਰ ਰਿਹਾ ਹੈ। ਸ਼ਾਮ ਨੂੰ ਫਿਰ ਉਸੇ ਅਣਜਾਣ ਨੰਬਰ ਤੋਂ ਮੈਸੇਜ ਆਇਆ, ਤੁਹਾਡੀ ਜ਼ਿੰਦਗੀ ਖਤਰੇ 'ਚ ਹੈ। ਸਿਮਰਨ ਤੇ ਗੁਰਵੀਰ ਦੀ ਕਹਾਣੀ ਹਲੇ ਵੀ ਅਧੂਰੀ ਹੈ। ਗੁਰਚਰਨ ਸਿੰਘ ਦਾ ਸ਼ੱਕ ਹੋਰ ਵੀ ਯਕੀਨ ਦੇ ਵਿੱਚ ਬਦਲ ਗਿਆ ਕਿ ਗੁਰਵੀਰ ਦੀ ਕਹਾਣੀ ਦੇ ਪਿੱਛੇ ਬਹੁਤ ਵੱਡਾ ਸੱਚ ਲੁਕਿਆ ਹੋਇਆ ਹੈ, ਜਿਸ ਨੂੰ ਜਾਣਨਾ ਹੁਣ ਬਹੁਤ ਹੀ ਜ਼ਰੂਰੀ ਹੋ ਗਿਆ।
ਉਸ ਮੈਸੇਜ ਤੋਂ ਬਾਅਦ ਗੁਰਚਰਨ ਸਿੰਘ ਦਾ ਮਨ ਪੂਰੀ ਤਰ੍ਹਾਂ ਬੇਚੈਨ ਸੀ। ਉਸ ਨੂੰ ਲੱਗ ਰਿਹਾ ਸੀ ਕਿ ਉਸ ਦੀ ਜ਼ਿੰਦਗੀ ਕਿਸੇ ਭਿਆਨਕ ਜਾਲ ਦੇ ਵਿੱਚ ਉਲਝ ਗਈ ਹੈ। ਉਸ ਨੇ ਸਿਮਰਨ ਨੂੰ ਉਸ ਮੈਸੇਜ ਦੇ ਬਾਰੇ ਨਾ ਦੱਸਿਆ, ਪਰ ਅੰਦਰ ਹੀ ਅੰਦਰ ਗੁਰਵੀਰ ਦੀ ਸੱਚਾਈ ਜਾਣਨ ਦਾ ਫੈਸਲਾ ਕਰ ਲਿਆ। ਅਗਲੇ ਦਿਨ ਗੁਰਚਰਨ ਸਿੰਘ ਸਿੱਧਾ ਹੀ ਗੁਰਵੀਰ ਦੇ ਦਫ਼ਤਰ ਵਿੱਚ ਪਹੁੰਚ ਗਿਆ। ਰਿਸੈਪਸ਼ਨ ਤੇ ਪੁੱਛਣ ਤੋਂ ਬਾਅਦ ਪਤਾ ਲੱਗਿਆ ਕਿ ਗੁਰਵੀਰ ਪਿਛਲੇ 3 ਮਹੀਨਿਆਂ ਤੋਂ ਦਫ਼ਤਰ ਦੇ ਵਿੱਚ ਆਇਆ ਹੀ ਨਹੀਂ। ਇਹ ਗੱਲ ਸੁਣਦਿਆਂ ਹੀ ਗੁਰਬਚਨ ਸਿੰਘ ਦੇ ਮਨ ਦੇ ਵਿੱਚ ਸ਼ੱਕ ਹੋਰ ਵੀ ਜ਼ਿਆਦਾ ਪੱਕਾ ਹੋ ਗਿਆ। ਉਸ ਨੇ ਗੁਰਵੀਰ ਦਾ ਪਤਾ ਲੈ ਕੇ ਉਸ ਦੇ ਘਰ ਵੱਲ ਚੱਲ ਪਿਆ। ਘਰ ਤੇ ਜਿੰਦਾ ਲੱਗਿਆ ਸੀ। ਆਂਢੀ ਗੁਆਂਢੀਆਂ ਤੋਂ ਪੁੱਛਣ ਤੋਂ ਬਾਅਦ ਪਤਾ ਲੱਗਿਆ ਕਿ ਗੁਰਵੀਰ ਕਾਫੀ ਦਿਨਾਂ ਤੋਂ ਘਰ ਨਹੀਂ ਆਇਆ। ਗੁਰਚਰਨ ਸਿੰਘ ਹੈਰਾਨ ਸੀ, ਆਖਰਕਾਰ ਗੁਰਵੀਰ ਕਿੱਥੇ ਗਾਇਬ ਹੋ ਗਿਆ ਸੀ? ਉਸੇ ਦਿਨ ਆਫਿਸ ਤੋਂ ਘਰ ਵਾਪਸ ਜਾਂਦੇ ਹੋਏ ਗੁਰਚਰਨ ਸਿੰਘ ਦਾ ਗੱਡੀ ਦੇ ਅੱਗੇ ਇੱਕ ਵਿਅਕਤੀ ਆਇਆ। ਗੁਰਚਰਨ ਸਿੰਘ ਨੇ ਗੱਡੀ ਰੋਕੀ ਤੇ ਬਾਹਰ ਨਿਕਲਿਆ। ਵਿਅਕਤੀ ਨੇ ਹੌਲੀ ਜਿਹੀ ਕਿਹਾ, "ਮੈਂ ਉਹੀ ਹਾਂ ਜਿਸ ਨੇ ਤੁਹਾਨੂੰ ਮੈਸੇਜ ਭੇਜਿਆ ਸੀ। ਮੇਰਾ ਨਾਮ ਵਿਕਰਮ ਹੈ। ਮੈਨੂੰ ਗੁਰਵੀਰ ਨੇ ਬਰਬਾਦ ਕਰ ਦਿੱਤਾ ਸੀ।" ਗੁਰਚਰਨ ਸਿੰਘ ਨੇ ਹੈਰਾਨੀ ਦੇ ਨਾਲ ਪੁੱਛਿਆ, "ਕੀ ਮਤਲਬ?" ਵਿਕਰਮ ਨੇ, "ਗੁਰਵੀਰ ਇੱਕ ਪ੍ਰੋਫੈਸ਼ਨਲ ਠੱਗ ਹੈ। ਉਹ ਭੋਲੀ ਭਾਲੀ ਕੁੜੀਆਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਬਲੈਕਮੇਲ ਕਰਦਾ ਹੈ। ਤੁਹਾਡੀ ਪਤਨੀ ਸਿਮਰਨ ਉਸ ਦੀ ਪਹਿਲੀ ਸ਼ਿਕਾਰ ਨਹੀਂ।" ਗੁਰਚਰਨ ਸਿੰਘ ਦਾ ਗਲ ਸੁੱਕ ਗਿਆ। ਪਰ ਸਿਮਰਨ ਤਾਂ ਕਹਿ ਰਹੀ ਸੀ ਕਿ ਗੁਰਵੀਰ ਉਸ ਦੇ ਕਾਲਜ ਦਾ ਦੋਸਤ ਸੀ। ਵਿਕਰਮ ਨੇ ਕਿਹਾ, "ਹਾਂ, ਉਹ ਕਾਲਜ ਦੇ ਵਿੱਚ ਵੀ ਹੀ ਅਜਿਹਾ ਕਰਦਾ ਸੀ। ਸਿਮਰਨ ਉਸ ਦੀ ਸੱਚਾਈ ਨਹੀਂ ਜਾਣਦੀ। ਗੁਰਵੀਰ ਨੇ ਸਿਮਰਨ ਨੂੰ ਝੂਠ ਬੋਲਿਆ ਕਿ ਉਹ ਉਸ ਦੀ ਧੀ ਹੈ। ਅਸਲੀਅਤ ਉਹ ਬੱਚੀ ਕਿਸੇ ਹੋਰ ਦੀ ਹੈ, ਜਿਸ ਦਾ ਇਸਤੇਮਾਲ ਗੁਰਵੀਰ ਆਪਣੇ ਪਲਾਨ ਦੇ ਮੁਤਾਬਿਕ ਕਰਦਾ ਹੈ। ਇਹ ਸੁਣਦੇ ਹੀ ਗੁਰਚਰਨ ਸਿੰਘ ਦੇ ਪੈਰਾਂ ਨੀਚੋਂ ਜ਼ਮੀਨ ਖਿਸਕ ਗਈ। ਵਿਕਰਮ ਨੇ ਅੱਗੇ ਕਿਹਾ, "ਗੁਰਵੀਰ ਸਿਮਰਨ ਤੋਂ ਪੈਸੇ ਲੁੱਟਣ ਦੀ ਕੋਸ਼ਿਸ਼ ਕਰੇਗਾ ਤੇ ਜਦੋਂ ਉਸ ਦਾ ਕੰਮ ਪੂਰਾ ਹੋ ਗਿਆ ਤਾਂ ਫਿਰ ਉਹ ਕਿਸੇ ਹੋਰ ਸ਼ਹਿਰ ਦੇ ਵਿੱਚ ਗਾਇਬ ਹੋ ਜਾਵੇਗਾ।" ਗੁਰਚਰਨ ਸਿੰਘ ਉਦੋਂ ਹੀ ਘਰ ਗਿਆ ਤੇ ਸਾਰੀ ਗੱਲ ਸਿਮਰਨ ਨੂੰ ਦੱਸੀ। ਸਿਮਰਨ ਇਹ ਸਾਰਾ ਕੁਝ ਸੁਣ ਕੇ ਘਬਰਾ ਗਈ। "ਮੈਨੂੰ ਸੱਚ ਵਿੱਚ ਹੀ ਵਿਸ਼ਵਾਸ ਨਹੀਂ ਹੋ ਰਿਹਾ ਕਿ ਗੁਰਵੀਰ ਏਦਾਂ ਕਰ ਸਕਦਾ ਹੈ।" ਉਦੋਂ ਹੀ ਸਿਮਰਨ ਦੇ ਫੋਨ ਤੇ ਗੁਰਵੀਰ ਦਾ ਮੈਸੇਜ ਆਇਆ, "ਅਨੰਨਿਆ ਦੀ ਸਿਹਤ ਬਹੁਤ ਖਰਾਬ ਹੈ, ਜਲਦੀ ਪੈਸੇ ਭੇਜੋ।" ਚਰਨ ਸਿੰਘ ਸਮਝ ਗਿਆ ਸੀ ਕਿ ਵਿਕਰਮ ਸਹੀ ਕਹਿ ਰਿਹਾ ਸੀ। ਉਸ ਨੇ ਉਦੋਂ ਹੀ ਪੁਲਿਸ ਸਟੇਸ਼ਨ ਦੇ ਵਿੱਚ FIR ਦਰਜ ਕਰਵਾਉਣ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਤੇ ਜਲਦ ਹੀ ਗੁਰਵੀਰ ਦੀ ਅਸਲੀਅਤ ਸਾਹਮਣੇ ਆ ਗਈ। ਗੁਰਵੀਰ ਕਈ ਮਾਮਲਿਆਂ ਦੇ ਵਿੱਚ ਫਰਾਰ ਅਪਰਾਧੀ ਸੀ। ਪੁਲਿਸ ਨੇ ਸਿਮਰਨ ਦੀ ਮਦਦ ਦੇ ਨਾਲ ਉਸ ਨੂੰ ਫੜਨ ਦੇ ਲਈ ਇੱਕ ਪਲਾਨ ਬਣਾਇਆ। ਸਿਮਰਨ ਨੇ ਗੁਰਵੀਰ ਨੂੰ ਪੈਸੇ ਦੇਣ ਦੇ ਬਹਾਨੇ ਬੁਲਾਇਆ। ਜਿਵੇਂ ਹੀ ਗੁਰਵੀਰ ਪੈਸੇ ਲੈਣ ਆਇਆ, ਪੁਲਿਸ ਨੇ ਉਦੋਂ ਹੀ ਉਸ ਨੂੰ ਫੜ ਲਿਆ। ਪਰ ਗ੍ਰਿਫਤਾਰੀ ਦੇ ਦੌਰਾਨ ਗੁਰਵੀਰ ਨੇ ਗੁਰਬਚਨ ਸਿੰਘ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਵਿੱਚ ਗੁਰਚਰਨ ਸਿੰਘ ਬਹੁਤ ਹੀ ਜ਼ਿਆਦਾ ਫੱਟੜ ਹੋ ਗਿਆ। ਮਾਮਲਾ ਹੁਣ ਬੇਹੱਦ ਗੰਭੀਰ ਹੋ ਗਿਆ ਸੀ। ਪੁਲਿਸ ਨੇ ਗੁਰਵੀਰ ਨੂੰ ਹਿਰਾਸਤ ਵਿੱਚ ਲੈ ਲਿਆ, ਗ੍ਰਿਫਤਾਰ ਕਰ ਲਿਆ। ਪਰ ਗੁਰਚਰਨ ਸਿੰਘ ਦੀ ਸਿਹਤ ਨਾਜ਼ੁਕ ਸੀ। ਸਿਮਰਨ ਗੁਰਚਰਨ ਸਿੰਘ ਦੇ ਠੀਕ ਹੋਣ ਦੀਆਂ ਦੁਆਵਾਂ ਕਰ ਰਹੀ ਸੀ। ਗੁਰਚਰਨ ਸਿੰਘ ਦੀ ਜ਼ਿੰਦਗੀ ਤੇ ਮੌਤ ਦੇ ਵਿੱਚ ਜੂਝ ਰਿਹਾ ਸੀ।
ਇਸ ਘਟਨਾ ਨੇ ਪਰਿਵਾਰ ਨੂੰ ਪੂਰੀ ਤਰ੍ਹਾਂ ਤੋੜ ਕੇ ਰੱਖ ਦਿੱਤਾ। ਕੀ ਗੁਰਚਰਨ ਸਿੰਘ ਬਚ ਸਕੇਗਾ? ਕੀ ਗੁਰਵੀਰ ਨੂੰ ਉਸ ਦੇ ਅਸਲੀ ਸਜ਼ਾ ਮਿਲੇਗੀ? ਸਿਮਰਨ ਭਗਵਾਨ ਦੇ ਸਾਹਮਣੇ ਨਿਤ ਹੀ ਗੁਰਚਰਨ ਸਿੰਘ ਨੂੰ ਠੀਕ ਕਰਨ ਦੀਆਂ ਅਰਦਾਸਾਂ ਕਰਦੀ ਰਹੀ। ਉਸ ਦਾ ਮਨ ਭਰਿਆ ਹੋਇਆ ਸੀ। ਡਾਕਟਰਾਂ ਦੀ ਟੀਮ ਗੁਰਚਰਨ ਸਿੰਘ ਨੂੰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕਰ ਰਹੀ ਸੀ। ਆਖਰਕਾਰ ਕਈ ਘੰਟਿਆਂ ਤੋਂ ਬਾਅਦ ਡਾਕਟਰਾਂ ਨੇ ਦੱਸਿਆ ਕਿ ਗੁਰਚਰਨ ਸਿੰਘ ਹੁਣ ਖਤਰੇ ਤੋਂ ਬਾਹਰ ਨੇ। ਇਹ ਸੁਣ ਕੇ ਸਿਮਰਨ ਦੀਆਂ ਅੱਖਾਂ ਦੇ ਵਿੱਚ ਹੰਝੂ ਆਉਣ ਤੋਂ ਨਾ ਰੁਕੇ। ਉਸ ਨੂੰ ਲੱਗਿਆ ਕਿ ਜਿਵੇਂ ਉਸ ਦੀ ਜ਼ਿੰਦਗੀ ਫਿਰ ਤੋਂ ਸ਼ੁਰੂ ਹੋ ਗਈ। ਕੁਝ ਦਿਨਾਂ ਬਾਅਦ ਗੁਰਚਰਨ ਸਿੰਘ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ। ਪੁਲਿਸ ਨੇ ਗੁਰਵੀਰ ਤੇ ਲੱਗੇ ਹੋਏ ਸਾਰੇ ਇਲਜ਼ਾਮਾਂ ਦੇ ਨਾਲ ਚਾਰਜ ਸ਼ੀਟ ਦਾਖਲ ਕਰ ਦਿੱਤੀ। ਕੋਰਟ ਵਿੱਚ ਸੁਣਵਾਈ ਦੀ ਤਰੀਕ ਤੈਅ ਹੋ ਗਈ। ਗੁਰਚਰਨ ਸਿੰਘ ਤੇ ਸਿਮਰਨ ਨੇ ਮਿਲ ਕੇ ਫੈਸਲਾ ਕੀਤਾ ਕਿ ਇਹ ਉਸ ਲੜਾਈ ਨੂੰ ਲਾਸਟ ਤੱਕ ਲੜਨਗੇ, ਤਾਂ ਜੋ ਹੋਰ ਕੋਈ ਵੀ ਗੁਰਵੀਰ ਦੀ ਸਾਜ਼ਿਸ਼ ਦਾ ਸ਼ਿਕਾਰ ਨਾ ਹੋ ਸਕੇ। ਕੋਰਟ ਦੀ ਕਾਰਵਾਈ ਸ਼ੁਰੂ ਹੋਈ। ਗੁਰਵੀਰ ਬੇਹੱਦ ਕਿਸੇ ਡਰ ਤੋਂ ਕੋਰਟ 'ਚ ਪੇਸ਼ ਹੋਇਆ। ਉਸਨੇ ਕੋਰਟ 'ਚ ਕਿਹਾ, "ਮੇਰੇ ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ। ਇਹ ਸਾਰੀ ਇੱਕ ਗਲਤਫਹਿਮੀ ਹੈ। ਸਿਮਰਨ ਤੇ ਮੇਰੀ ਦੋਸਤ ਨੂੰ ਗਲਤ ਰੂਪ ਦਿੱਤਾ ਜਾ ਰਿਹਾ ਹੈ।" ਪਰ ਜਿਹੜੇ ਪੁਲਿਸ ਨੇ ਸਬੂਤ ਕੋਰਟ ਦੇ ਵਿੱਚ ਪੇਸ਼ ਕੀਤੇ, ਉਹਨਾਂ ਨੇ ਗੁਰਵੀਰ ਦੀ ਸਾਰੀ ਸੱਚਾਈ ਸਾਹਮਣੇ ਲਿਆ ਕੇ ਰੱਖ ਦਿੱਤੀ। ਪੁਲਿਸ ਨੇ ਦੱਸਿਆ ਕਿ ਗੁਰਵੀਰ ਇੱਕ ਪੁਰਾਣਾ ਅਪਰਾਧੀ ਸੀ, ਜਿਸ ਨੇ ਕਈ ਲੋਕਾਂ ਨੂੰ ਇਸੇ ਤਰ੍ਹਾਂ ਬਲੈਕਮੇਲ ਕੀਤਾ ਸੀ। ਗੁਰਵੀਰ ਦਾ ਅਸਲ ਨਾਮ ਰਾਹੁਲ ਗੁਪਤਾ ਸੀ ਤੇ ਉਸਨੇ ਅਲੱਗ-ਅਲੱਗ ਸ਼ਹਿਰਾਂ 'ਚ ਕਾਫੀ ਕੁੜੀਆਂ ਨੂੰ ਆਪਣੇ ਸ਼ਿਕਾਰ ਬਣਾਇਆ ਸੀ। ਕੋਰਟ ਵਿੱਚ ਵਿਕਰਮ ਦੀ ਗਵਾਹੀ ਨੇ ਕੇਸ ਨੂੰ ਹੋਰ ਵੀ ਮਜ਼ਬੂਤ ਕਰ ਦਿੱਤਾ। ਸੁਣਵਾਈ ਦੇ ਦੌਰਾਨ ਗੁਰਵੀਰ ਦੇ ਚਿਹਰੇ ਤੇ ਡਰ ਸਾਫ਼-ਸਾਫ਼ ਦਿਖ ਰਿਹਾ ਸੀ। ਉਹ ਹੁਣ ਸਮਝ ਗਿਆ ਸੀ ਕਿ ਉਸਨੇ ਝੂਠ ਦਾ ਪਰਦਾ ਜਿਹੜਾ ਚੁੱਕਿਆ ਗਿਆ ਹੈ। ਆਖਰਕਾਰ ਜੱਜ ਨੇ ਆਪਣਾ ਫੈਸਲਾ ਸੁਣਾਉਂਦੇ ਹੋਏ ਗੁਰਵੀਰ ਦੋਸ਼ੀ ਦੱਸਿਆ ਤੇ ਉਸ ਤੋਂ ਵੱਡੀ ਤੋਂ ਵੱਡੀ ਸਜ਼ਾ ਸੁਣਾਈ ਗਈ। ਗੁਰਵੀਰ ਨੇ ਅਦਾਲਤ ਤੋਂ ਬਾਹਰ ਨਿਕਲਦੇ ਹੋਏ ਸਿਮਰਨ ਤੇ ਗੁਰਚਰਨ ਸਿੰਘ ਵੱਲ ਦੇਖਦੇ ਹੋਏ ਪਛਤਾਵੇ ਤੋਂ ਕਿਹਾ, "ਮੈਨੂੰ ਮਾਫ਼ ਕਰ ਦਿਓ, ਮੇਰੀ ਵਜ੍ਹਾ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਇੰਨਾ ਵੱਡਾ ਤੂਫਾਨ ਆਇਆ।" ਗੁਰਚਰਨ ਸਿੰਘ ਨੇ ਉਸ ਦੇ ਵੱਲ ਦੇਖਿਆ ਤੇ ਕਰੜੇ ਹੋ ਕੇ ਕਿਹਾ, "ਤੇਰੀ ਵਜ੍ਹਾ ਤੋਂ ਨਹੀਂ, ਬਲਕਿ ਮੇਰੇ ਸ਼ੱਕ ਦੀ ਵਜ੍ਹਾ ਤੋਂ ਸਾਡੀ ਜ਼ਿੰਦਗੀ ਦੇ ਵਿੱਚ ਤੂਫਾਨ ਆਇਆ ਸੀ। ਤੈਨੂੰ ਸਜ਼ਾ ਕਾਨੂੰਨ ਦੇਵੇਗਾ, ਪਰ ਮੈਂ ਵੀ ਆਪਣੇ ਆਪ ਤੋਂ ਇੱਕ ਸਬਕ ਜ਼ਰੂਰ ਸਿੱਖ ਗਿਆ ਹਾਂ।" ਘਰ ਆ ਕੇ ਗੁਰਚਰਨ ਸਿੰਘ ਨੇ ਸਿਮਰਨ ਤੋਂ ਮਾਫ਼ੀ ਮੰਗੀ ਤੇ ਕਿਹਾ, "ਸਿਮਰਨ, ਮੈਂ ਤੁਹਾਡੇ ਤੇ ਸ਼ੱਕ ਨਹੀਂ ਕਰਨਾ ਚਾਹੁੰਦਾ ਸੀ। ਸ਼ਾਇਦ ਇਹ ਸਾਰੀ ਮੁਸੀਬਤ ਮੇਰੀ ਗਲਤਫਹਿਮੀ ਤੋਂ ਹੀ ਸ਼ੁਰੂ ਹੋਈ ਸੀ।" ਸਿਮਰਨ ਨੇ ਵੀ ਭਾਵੁਕ ਹੁੰਦੇ ਹੋਏ ਕਿਹਾ, "ਨਹੀਂ ਗੁਰਚਰਨ ਸਿੰਘ, ਮੇਰੀ ਜ਼ਿੰਦਗੀ ਦੇ ਨਾਲ ਜੁੜੇ ਹੋਇਆ ਹਰ ਇੱਕ ਸੱਚ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੇਣਾ ਚਾਹੀਦਾ ਸੀ।" ਦੋਵਾਂ ਨੇ ਇੱਕ ਦੂਜੇ ਨੂੰ ਗਲ ਨਾਲ ਲਾ ਲਿਆ। ਹੌਲੀ-ਹੌਲੀ ਫਿਰ ਤੋਂ ਉਹਨਾਂ ਦੀ ਜ਼ਿੰਦਗੀ ਲਾਈਨ ਤੇ ਚੱਲਣ ਲੱਗੀ। ਉਹਨਾਂ ਨੇ ਫੈਸਲਾ ਕੀਤਾ ਕਿ ਹੁਣ ਕਦੇ ਵੀ ਉਹ ਇੱਕ ਦੂਜੇ ਤੋਂ ਗੱਲ ਨਹੀਂ ਲੁਕਾਉਣਗੇ। ਗੁਰਕੀਰਤ ਦੇ ਨਾਲ ਉਹਨਾਂ ਦਾ ਪਰਿਵਾਰ ਫਿਰ ਤੋਂ ਖੁਸ਼ਹਾਲ ਹੋ ਗਿਆ। ਕਹਾਣੀ ਦੇ ਅੰਤ ਦੇ ਵਿੱਚ ਇੱਕ ਵਧੀਆ ਸਿੱਖ ਨਿਕਲ ਕੇ ਸਾਹਮਣੇ ਆਈ ਕਿ ਰਿਸ਼ਤਿਆਂ ਦੇ ਵਿੱਚ ਸ਼ੱਕ ਤੇ ਗਲਤਫਹਿਮੀਆਂ ਹੀ ਕਿੰਨੀਆਂ ਖਤਰਨਾਕ ਹੁੰਦੀਆਂ ਨੇ। ਕਿਸੇ ਵੀ ਮੁਸੀਬਤ ਸਮੇਂ ਦੇ ਵਿੱਚ ਖੁੱਲ੍ਹ ਕੇ ਇੱਕ ਦੂਜੇ ਦੇ ਨਾਲ ਗੱਲ ਕਰਨਾ ਤੇ ਭਰੋਸਾ ਬਣਾ ਕੇ ਰੱਖਣਾ ਜ਼ਰੂਰੀ ਹੁੰਦਾ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ।
ਹਰ ਇੱਕ ਪਤੀ ਪਤਨੀ ਤੱਕ ਪਹੁੰਚ ਸਕੇ ਜੋ ਅਜਿਹੇ ਸ਼ੱਕ ਕਰਦੇ ਨੇ। ਤੇ ਪਤੀ ਨੂੰ ਆਪਣੀ ਪਤਨੀ ਦੇ ਨਾਲ ਗੱਲ ਕਰਨੀ ਚਾਹੀਦੀ ਹੈ ਖੁੱਲ੍ਹ ਕੇ ਤੇ ਪਤਨੀ ਨੂੰ ਆਪਣੇ ਪਤੀ ਦੇ ਨਾਲ। ਸੋ ਦੋਸਤੋ, ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵਧੀਆ ਜਿਹੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।